ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸੰਸਾਰ ਨੂੰ ਤਾਰਦੇ ਹੋਏ ਇੱਕ ਦਿਨ ਅਜਿਹੇ ਪਿੰਡ ਵਿੱਚ ਪਹੁੰਚੇ ਹਨ। ਉਸ ਪਿੰਡ ਦਾ ਹਰ ਬੰਦਾ, ਹਰ ਇਨਸਾਨ ਇੱਕ ਅਜਿਹੇ ਕੰਮ ਕਰਦਾ ਹੈ ਜੋ ਪਰਮਾਤਮਾ ਨੂੰ ਪਸੰਦ ਨਹੀਂ ਆਉਂਦੇ ਹਨ। ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਉਹਨਾਂ ਦੇ ਸਾਥੀ ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਦੋਨੋਂ ਹੀ ਗੁਰੂ ਜੀ ਦੇ ਬੜੇ ਹੀ ਪਿਆਰੇ ਸਾਥੀ ਹਨ। ਉਹ ਗੁਰੂ ਜੀ ਨੂੰ ਬੜਾ ਹੀ ਪ੍ਰੇਮ ਕਰਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸੰਸਾਰ ਨੂੰ ਤਾਰਦੇ ਹੋਏ ਪਿੰਡਾਂ ਵਿੱਚੋਂ ਲੰਘਦੇ ਲੰਘਦੇ ਪੁਰਾਣੀਆਂ ਸੰਗਤਾਂ ਨੂੰ ਮਿਲਦੇ ਹੋਏ ਇੱਕ ਦਿਨ ਇੱਕ ਨਗਰ ਵਿੱਚ ਪਹੁੰਚੇ। ਗੁਰੂ ਨਾਨਕ ਦੇਵ ਜੀ ਨੇ ਪਿੰਡ ਤੋਂ ਬਾਹਰ ਇੱਕ ਸੁਨਸਾਨ ਜਗ੍ਹਾ ਤੇ ਆਸਨ ਕੀਤਾ ਹੈ। ਸੰਗਤ ਜੀ, ਕੁਝ ਘੜੀਆਂ ਬੀਤੀਆਂ ਹਨ, ਸ਼ਾਮ ਦਾ ਵੇਲਾ ਹੋਇਆ ਹੈ। ਜਿਵੇਂ ਜਿਵੇਂ ਉਸ ਪਿੰਡ ਦੇ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਆਪਣੇ ਪਿੰਡ ਤੋਂ ਬਾਹਰ ਕੋਈ ਇੱਕ ਫਕੀਰ ਬੈਠਾ ਹੈ, ਉਹਦੇ ਨਾਲ ਕੁਝ ਉਹਨਾਂ ਦੇ ਸੇਵਕ ਬੈਠੇ ਹਨ। ਜਦੋਂ ਉਸ ਪਿੰਡ ਦਾ ਕੋਈ ਮੁਖੀਆ ਗੁਰੂ ਜੀ ਦੇ ਕੋਲ ਪਹੁੰਚਦਾ ਹੈ, ਉਹ ਗੁਰੂ ਜੀ ਦੇ ਦਰਸ਼ਨ ਕਰਦਾ ਹੈ ਤੇ ਨਜ਼ਰੋ ਨਜ਼ਰੀ ਨਿਹਾਲ ਹੋ ਜਾਂਦਾ ਹੈ। ਸੰਗਤ ਜੀਓ, ਉਹ ਨਗਰ ਦੇ ਲੋਕਾਂ ਨੂੰ ਕਹਿੰਦਾ ਹੈ ਕਿ ਸ਼ਾਇਦ ਕੋਈ ਰੱਬ ਦਾ ਬੰਦਾ, ਰੱਬ ਦਾ ਫਕੀਰ ਸਾਈਂ ਆਪਣੇ ਨਗਰ ਦੇ ਬਾਹਰ ਬੈਠਾ ਹੈ। ਜਿਵੇਂ ਜਿਵੇਂ ਲੋਕ ਉਹਨਾਂ ਦੇ ਕੋਲੇ ਆਉਂਦੇ ਜਾਂਦੇ ਹਨ, ਆਪਣੀ ਆਪਣੀ ਜਗ੍ਹਾ ਤੇ ਬੈਠ ਹੀ ਜਾਂਦੇ ਹਨ ਤੇ ਗੁਰੂ ਨਾਨਕ ਦੇਵ ਜੀ ਦਾ ਚਿਹਰਾ ਵੇਖ ਕੇ ਬੜੇ ਹੀ ਖੁਸ਼ ਹੁੰਦੇ ਹਨ, ਮਨ ਨੂੰ ਸ਼ਾਂਤੀ ਮਿਲਦੀ ਹੈ, ਜਿਵੇਂ ਕੋਈ ਰੱਬ ਦੇ ਦਰਸ਼ਨ ਕਰ ਲੈਂਦਾ ਹੋਵੇ, ਜਿਵੇਂ ਕਿਸੇ ਗਰੀਬ ਨੂੰ ਕੋਈ ਮਾਇਆ ਮਿਲ ਜਾਂਦੀ ਹੋਵੇ, ਉਸੇ ਤਰ੍ਹਾਂ ਹੀ ਉਹਨਾਂ ਲੋਕਾਂ ਦੇ ਚਿਹਰਿਆਂ ਤੇ ਇੱਕ ਵੱਖਰੀ ਜਿਹੀ ਖੁਸ਼ੀ ਆ ਗਈ ਹੈ। ਸੰਗਤ ਜੀਓ, ਗੁਰੂ ਨਾਨਕ ਦੇਵ ਜੀ ਉਸ ਰੱਬ ਦੇ ਧਿਆਨ ਵਿੱਚ ਬੈਠੇ ਹਨ, ਨਾਲ ਹੀ ਭਾਈ ਮਰਦਾਨਾ ਜੀ ਰਬਾਬੀ ਰਬਾਬ ਵਜਾ ਰਹੇ ਹਨ, ਜਿਨ੍ਹਾਂ ਦੀ ਧੁਨ ਸੁਣ ਕੇ ਪੰਛੀ ਵੀ ਆਪਣੀ ਜਗ੍ਹਾ ਤੇ ਰੁਕ ਜਾਂਦੀ ਸੀ। ਕੁਝ ਸਮਾਂ ਬੀਤਿਆ, ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਪਣੇ ਨੇਤਰ ਖੋਲ੍ਹੇ ਤੇ ਸੰਗਤਾਂ ਨੂੰ ਦਰਸ਼ਨ ਦਿੱਤੇ, ਗੁਰੂ ਜੀ ਨੇ ਉਪਦੇਸ਼ ਕੀਤਾ।
ਸੱਚ ਦਾ ਨਾਮ ਜਪੋ, ਮਿਹਨਤ ਕਰਕੇ ਖਾਓ, ਹੱਕ ਦੀ ਕਮਾਈ ਕਰੋ, ਕਿਸੇ ਨੂੰ ਦੁੱਖ ਨਾ ਪਹੁੰਚਾਓ। ਇਹ ਗੱਲਾਂ ਸੁਣ ਕੇ ਸਾਰੀ ਹੀ ਸੰਗਤ ਬੜੀ ਹੀ ਖੁਸ਼ ਹੋ ਗਈ ਤੇ ਕਹਿਣ ਲੱਗੀ, ਮਹਾਰਾਜ, ਅੱਜ ਤੱਕ ਸਾਨੂੰ ਕਿਸੇ ਨੇ ਇਹ ਗੱਲਾਂ ਨਹੀਂ ਦੱਸੀਆਂ ਹਨ। ਸਾਡਾ ਮਨ ਕਰਦਾ ਹੈ ਕਿ ਅਸੀਂ ਤੁਹਾਡੀ ਸੇਵਾ ਕਰੀਏ। ਗੁਰੂ ਜੀ ਤੇ ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਦੇ ਸਾਥੀ ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਕੁਝ ਦਿਨ ਉੱਥੇ ਰੁਕੇ ਹਨ। ਸੰਗਤਾਂ ਨੇ ਉਹਨਾਂ ਦੀ ਸੇਵਾ ਕੀਤੀ। ਗੁਰੂ ਜੀ ਨੇ ਸੰਗਤਾਂ ਨੂੰ ਸੱਚ ਦਾ ਨਾਮ ਜਪਾਇਆ ਤੇ ਉਸ ਨਗਰ ਵਿੱਚ ਗੁਰੂ ਜੀ ਨੇ ਇੱਕ ਧਰਮਸ਼ਾਲਾ ਬਣਵਾਈ ਹੈ। ਗੁਰੂ ਪਾਤਸ਼ਾਹ ਕਹਿਣ ਲੱਗੇ, ਹੇ ਸੰਗਤੋ, ਇਸ ਨਗਰ ਦੇ ਜਿੰਨੇ ਵੀ ਲੋਕ ਹਨ, ਸਵੇਰੇ ਉੱਠ ਕੇ ਭਾਈ ਇਸ ਧਰਮਸ਼ਾਲਾ ਵਿੱਚ ਤੁਸੀਂ ਨਾਮ ਜਪਣਾ ਹੈ, ਉਸ ਰੱਬੀ ਬਾਣੀ ਦਾ ਜਸ ਗਾਉਣਾ ਹੈ ਤੇ ਆਪਣੀ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਕੱਢ ਕੇ ਇੱਥੇ ਲੰਗਰ ਵੀ ਚਲਾਉਣਾ ਹੈ। ਉੱਥੋਂ ਗੁਰੂ ਨਾਨਕ ਪਾਤਸ਼ਾਹ ਸਭ ਨੂੰ ਉਪਦੇਸ਼ ਕਰਦੇ ਹੋਏ ਉੱਥੋਂ ਚੱਲ ਪਏ ਹਨ। ਕੁਝ ਸਮਾਂ ਚੱਲਦਿਆਂ ਚੱਲਦਿਆਂ ਨਗਰ ਤੋਂ ਬੜੀ ਹੀ ਦੂਰ ਚਲੇ ਗਏ ਹਨ। ਇੱਕ ਜੰਗਲ ਦੇ ਕਿਨਾਰੇ ਉੱਤੇ ਪਹੁੰਚ ਗਏ ਹਨ, ਜਿੱਥੇ ਇੱਕ ਪਾਣੀ ਦਾ ਤਲਾਬ ਵੀ ਬਣਿਆ ਹੋਇਆ ਹੈ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ, ਕੁਝ ਦੇਰ ਆਪਾਂ ਇੱਥੇ ਹੀ ਆਰਾਮ ਕਰ ਲਈਏ, ਬੜੀ ਹੀ ਧੁੱਪ ਹੈ ਅਤੇ ਬੜੀ ਹੀ ਗਰਮੀ ਹੈ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਨਹੀਂ ਮਰਦਾਨਾ ਜੀ, ਆਪਾਂ ਕੁਝ ਸਮਾਂ ਅੱਗੇ ਚੱਲ ਕੇ ਉੱਥੇ ਹੀ ਰੁਕਣਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਉੱਥੋਂ ਚੱਲਦੇ ਹੋਏ ਇੱਕ ਨਗਰ ਦੇ ਕੋਲੇ ਪਹੁੰਚੇ ਹਨ। ਸੰਗਤ ਜੀਓ, ਉਸ ਨਗਰ ਦਾ ਬੜਾ ਹੀ ਅਨੋਖਾ ਜਿਹਾ ਰਿਵਾਜ ਹੈ, ਬੜਾ ਹੀ ਅਦਭੁਤ ਪਿੰਡ ਹੈ। ਉਸ ਉਸ ਪਿੰਡ ਦੇ ਲੋਕ ਦਿਨ ਵਿੱਚ ਸੌਂਦੇ ਸੀ ਅਤੇ ਰਾਤ ਨੂੰ ਜਾਗਦੇ ਸੀ। ਇਸ ਪਿੰਡ ਦੀ ਇੱਕ ਅਨੋਖੀ ਜਿਹੀ ਦਾਸਤਾਂ ਹੈ, ਕਹਾਣੀ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਨਗਰ ਦੇ ਬਾਹਰ ਸ਼ਮਸ਼ਾਨ ਭੂਮੀ ਵਿੱਚ ਆਪਣਾ ਆਸਣ ਕਰਦੇ ਹੈ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ, ਮੈਨੂੰ ਤਾਂ ਮਹਾਰਾਜ ਬੜੀ ਭੁੱਖ ਲੱਗੀ ਹੈ। ਗੁਰੂ ਪਾਤਸ਼ਾਹ ਕਹਿਣ ਲੱਗੇ, ਮਰਦਾਨਾ ਜੀ, ਤੁਸੀਂ ਜਾਓ ਨਗਰ ਵਿੱਚੋਂ ਕੁਛ ਖਾ ਕੇ ਆਓ, ਲੰਗਰ ਪ੍ਰਸ਼ਾਦਾ ਛਕ ਆਓ। ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਤੁਸੀਂ ਇੱਥੋਂ ਚਲੇ ਜਾਓ, ਨਗਰ ਵਿੱਚ ਜਾਓ, ਕੁਛ ਛਕ ਆਓ। ਭਾਈ ਮਰਦਾਨਾ ਜੀ ਉਸੇ ਤਰ੍ਹਾਂ ਹੀ ਨਗਰ ਦੇ ਵਿੱਚ ਪਹੁੰਚੇ ਹਨ। ਸੰਗਤ ਜੀਓ, ਉਹ ਉੱਥੇ ਜਾ ਕੇ ਕੀ ਵੇਖਦੇ ਹਨ?
ਕਿ ਨਗਰ ਵਿੱਚ ਬਿਲਕੁਲ ਸੁਨਸਾਨ ਜਿਹਾ ਹੈ, ਨਾ ਉੱਥੇ ਕੋਈ ਬੱਚਾ, ਨਾ ਉੱਥੇ ਕੋਈ ਬੰਦਾ, ਨਾ ਉੱਥੇ ਕੋਈ ਔਰਤ ਵਿਖ ਰਹੀ ਹੈ। ਪੂਰਾ ਪਿੰਡ ਸੁੰਨਾ ਹੋਇਆ ਹੈ। ਭਾਈ ਮਰਦਾਨਾ ਜੀ ਵਾਪਸ ਆ ਕੇ ਕਹਿਣ ਲੱਗੇ, ਮਹਾਰਾਜ, ਉਸ ਪਿੰਡ ਵਿੱਚ ਤਾਂ ਇਉਂ ਲੱਗਦਾ ਹੈ ਜਿਵੇਂ ਕੋਈ ਬੰਦਾ ਰਹਿੰਦਾ ਹੀ ਨਾ ਹੋਵੇ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਮਰਦਾਨਾ ਜੀ, ਤੁਸੀਂ ਕੁਝ ਸਮਾਂ ਰੁਕੋ, ਕਰਤਾਰ ਦਾ ਭਾਣਾ ਹੈ, ਤੁਸੀਂ ਰਬਾਬ ਵਜਾਓ, ਆਪਾਂ ਗੁਰੂ ਦਾ ਜਸ ਗਾਇਨ ਕਰੀਏ। ਗੁਰੂ ਨਾਨਕ ਦੇਵ ਜੀ ਮਹਾਰਾਜ ਬਾਣੀ ਗਾਉਣ ਲੱਗੇ, ਭਾਈ ਮਰਦਾਨਾ ਜੀ ਰਬਾਬੀ ਰਬਾਬ ਵਜਾਉਣ ਲੱਗੇ। ਜਿਵੇਂ ਹੀ ਜਿਵੇਂ ਸ਼ਾਮ ਦਾ ਸਮਾਂ ਆਉਣ ਲੱਗਿਆ, ਸ਼ਾਮਾਂ ਪੈਣ ਲੱਗੀਆਂ, ਉਸ ਪਿੰਡ ਦੇ ਲੋਕ ਹੌਲੀ ਹੌਲੀ ਪਿੰਡ ਤੋਂ ਬਾਹਰ ਆਉਣ ਲੱਗੇ। ਤੋ ਜੋ ਪਿੰਡ ਦੇ ਮੁਖੀਆ ਸਨ, ਉਹਨਾਂ ਨੇ ਵੇਖਿਆ ਕਿ ਪਿੰਡ ਤੋਂ ਬਾਹਰ ਕੋਈ ਬੰਦਾ, ਕੋਈ ਫਕੀਰ, ਕੋਈ ਸਾਈਂ ਬੈਠਾ ਹੈ। ਉਹਨਾਂ ਨੇ ਜਾ ਕੇ ਪੁੱਛਿਆ ਕਿ ਤੁਸੀਂ ਕੌਣ ਹੋ, ਤੁਸੀਂ ਕਿੱਥੋਂ ਆਏ ਹੋ? ਭਾਈ ਮਰਦਾਨਾ ਜੀ ਕਹਿਣ ਲੱਗੇ, ਇਹ ਗੁਰੂ ਨਾਨਕ ਨਿਰੰਕਾਰੀ ਹੈ, ਜਗਤ ਨੂੰ ਤਾਰਨਹਾਰ ਬਾਬਾ ਨਾਨਕ ਹੈ। ਉਸ ਪਿੰਡ ਦੇ ਲੋਕ ਬੜੇ ਹੀ ਬੇਦਰਦੀ ਸਨ ਸੰਗਤ ਜੀਓ। ਉਹ ਦਿਨੇ ਸੌਂਦੇ ਸੀ, ਰਾਤ ਨੂੰ ਜਾਗਦੇ ਸੀ। ਇਹਦਾ ਕਾਰਨ ਇਹ ਸੀਗਾ ਕਿ ਉਹ ਦਿਨੇ ਸੌਂਦੇ ਸੀ, ਰਾਤ ਨੂੰ ਜਾਗ ਕੇ ਜੋ ਵੀ ਲੋਕ ਉੱਥੋਂ ਦੀ ਲੰਘਦੇ ਸਨ ਰਸਤੇ ਵਿੱਚ, ਉਹ ਉਹਨਾਂ ਨੂੰ ਲੁੱਟ ਲੈਂਦੇ ਸੀ ਤੇ ਮਾਰ ਕੇ ਸੁੱਟ ਦਿੰਦੇ ਸੀ। ਉਹਨਾਂ ਨੇ ਵੇਖਿਆ ਕਿ ਇਹ ਬੜੇ ਹੀ ਅਮੀਰ ਬੰਦੇ ਲੱਗਦੇ, ਇਹਨਾਂ ਦੇ ਚਿਹਰੇ ਬੜੇ ਹੀ ਚਮਕ ਰਹੇ ਹਨ, ਬੜੇ ਹੀ ਅਮੀਰ ਲੱਗਦੇ ਹਨ, ਕਿਉਂ ਨਾ ਇਹਨਾਂ ਦੀ ਸੇਵਾ ਕਰਕੇ ਇਹਨਾਂ ਨੂੰ ਜ਼ਹਿਰ ਪਾ ਕੇ ਮਾਰ ਦਈਏ। ਉਹ ਉਸੇ ਤਰ੍ਹਾਂ ਹੀ ਉਹਨੇ ਜੋ ਪਿੰਡ ਦਾ ਮੁਖੀਆ ਸਨ, ਉਹਨੇ ਆਪਣੇ ਸਾਥੀ ਭੇਜੇ ਕਿ ਤੁਸੀਂ ਗੁਰੂ ਨਾਨਕ ਦੇਵ ਜੀ ਨੂੰ ਲੈ ਕੇ ਆਓ। ਉਹਨਾਂ ਦੇ ਸਾਥੀ ਉੱਥੋਂ ਗਏ ਤੇ ਕਹਿਣ ਲੱਗੇ, ਬਾਬਾ, ਤੁਹਾਨੂੰ ਮੇਰੇ ਸਾਡੇ ਸਰਦਾਰ ਨੇ ਬੁਲਾਇਆ ਹੈ, ਤੁਸੀਂ ਸਾਡੇ ਨਗਰ ਵਿੱਚ ਚੱਲੋ। ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਦੇ ਨਾਲ ਚੱਲਦੇ ਹੋਏ ਉਹਨਾਂ ਦੇ ਘਰ ਪਹੁੰਚ ਗਏ। ਉੱਥੇ ਜਾ ਕੇ ਉਹਨਾਂ ਦੇ ਸਰਦਾਰ ਨੇ ਕਿਹਾ, ਮਹਾਰਾਜ, ਤੁਸੀਂ ਇੱਥੇ ਬੈਠੋ, ਤੁਹਾਨੂੰ ਅਸੀਂ ਭੋਜਨ ਛਕਾਉਣਾ ਹੈ, ਤੁਸੀਂ ਭੁੱਖੇ ਹੋ। ਉਹਨਾਂ ਨੇ ਇੱਕ ਵਧੀਆ ਸੋਹਣਾ ਭੋਜਨ ਤਿਆਰ ਕੀਤਾ ਹੈ ਸੰਗਤ ਜੀਓ, ਅਤੇ ਬਾਲਾ ਜੀ ਭਾਈ ਮਰਦਾਨਾ ਜੀ ਅੱਗੇ, ਗੁਰੂ ਨਾਨਕ ਪਾਤਸ਼ਾਹ ਅੱਗੇ ਥਾਲਾ ਰੱਖਿਆ ਹੈ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਭਾਈ, ਸਾਨੂੰ ਭੁੱਖ ਨਹੀਂ ਹੈ, ਅਸੀਂ ਭੋਜਨ ਨਹੀਂ ਜੇ ਛਕਣਾ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ, ਮੈਨੂੰ ਤਾਂ ਬੜੀ ਭੁੱਖ ਲੱਗੀ ਹੈ। ਮਹਾਰਾਜ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ, ਮੈਂ ਤਾਂ ਖਾਣਾ ਖਾਣਾ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਭਾਈ, ਅਸੀਂ ਹਜੇ ਨਹੀਂ ਛਕਣਾ ਹੈ। ਕੁਝ ਸਮਾਂ ਬੀਤਿਆ, ਰਾਤ ਹੋ ਗਈ ਹੈ। ਉਹਨਾਂ ਨੇ ਸੋਚਿਆ ਕਿ ਇਹਨਾਂ ਨੇ ਹਜੇ ਤੱਕ ਖਾਣਾ ਨਹੀਂ ਖਾਇਆ, ਹੋ ਸਕਦਾ ਹੈ ਇਹਨਾਂ ਨੇ ਕੁਝ ਪੀਣਾ ਹੋਵੇ। ਉਹਨਾਂ ਨੇ ਇੱਕ ਦੁੱਧ ਦਾ ਗੜਵਾ ਤਿਆਰ ਕੀਤਾ ਜਿਹਦੇ ਵਿੱਚ ਜ਼ਹਿਰ ਪਾਇਆ ਹੋਇਆ ਹੈ। ਉਹ ਆ ਕੇ ਕਹਿਣ ਲੱਗੇ, ਮਹਾਰਾਜ ਸਾਈਂ ਫਕੀਰ ਜੀ, ਤੁਸੀਂ ਲੰਗਰ ਤਾਂ ਨਹੀਂ ਛਕਿਆ ਹੈ, ਤੁਸੀਂ ਕਿਰਪਾ ਕਰੋ ਦੁੱਧ ਛਕ ਲਵੋ, ਤੁਹਾਨੂੰ ਠੰਡ ਲੱਗਦੀ ਹੋਣੀ ਹੈ, ਤੁਹਾਨੂੰ ਭੁੱਖ ਲੱਗੀ ਹੋਣੀ ਹੈ।
ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਭਾਈ ਅਸੀਂ ਦੁੱਧ ਤੁਹਾਡਾ ਦੁੱਧ ਵੀ ਨਹੀਂ ਛਕਣਾ ਹੈ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਤੁਸੀਂ ਤਾਂ ਮੈਨੂੰ ਲੰਗਰ ਵੀ ਨਹੀਂ ਛਕਣ ਦਿੱਤਾ ਤੇ ਹੁਣ ਦੁੱਧ ਵੀ ਕਹਿੰਦੇ ਨਹੀਂ ਛਕਣਾ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਮਰਦਾਨਾ ਜੀ, ਇਹਨਾਂ ਨੇ ਹਰ ਸ਼ੈ ਵਿੱਚ ਜ਼ਹਿਰ ਪਾਇਆ ਹੋਇਆ, ਆਪਾਂ ਇੱਥੋਂ ਕੁਛ ਵੀ ਨਹੀਂ ਛਕਣਾ ਹੈ। ਸਮਾਂ ਬੀਤਿਆ, ਰਾਤ ਪਿਛਲਾ ਪਹਿਰ ਬੀਤਿਆ, ਰਾਤ ਹਨੇਰੀ ਹੋ ਗਈ। ਅੰਮ੍ਰਿਤ ਵੇਲੇ ਦਾ ਟਾਈਮ ਹੋਇਆ, ਤਿੰਨ ਵੱਜ ਗਏ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਬਾਲਾ ਜੀ, ਮਰਦਾਨਾ ਜੀ, ਤੁਸੀਂ ਰਬਾਬ ਵਜਾਓ, ਅੰਮ੍ਰਿਤ ਵੇਲੇ ਦੀ ਬਾਣੀ ਗਾਈਏ। ਗੁਰੂ ਨਾਨਕ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਦੀ ਬਾਣੀ ਗਾਈ ਹੈ। ਜਿਵੇਂ ਹੀ ਭਾਈ ਮਰਦਾਨਾ ਜੀ ਨੇ ਆਪਣੀ ਰਬਾਬ ਦੀ ਸੁਰ ਛੇੜੀ ਹੈ, ਤਿਵੇਂ ਹੀ ਨਗਰ ਦਾ ਹਰ ਬੰਦਾ ਬਿਲਕੁਲ ਸ਼ਾਂਤ ਸੌਂ ਗਿਆ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਦੀ ਸਮਾਪਤੀ ਕੀਤੀ ਹੈ, ਉੱਥੋਂ ਚੱਲ ਪਏ ਹਨ। ਜਿਵੇਂ ਹੀ ਪਿੰਡ ਤੋਂ ਬਾਹਰ ਨਿਕਲੇ ਹਨ ਤੇ ਪਿੰਡ ਦੇ ਲੋਕ ਜਾਗਣ ਲੱਗ ਗਏ। ਉਹ ਕਹਿਣ ਲੱਗੇ, ਹਰ ਇੱਕ ਨੂੰ ਪੁੱਛਦੇ ਹੈ ਕਿ ਅੱਜ ਆਪਾਂ ਨੂੰ ਕੀ ਹੋ ਗਿਆ ਸੀ, ਸਾਰਾ ਹੀ ਪਿੰਡ ਸੌਂ ਗਿਆ ਹੈ। ਤੇ ਕੁਝ ਲੋਕ ਗੱਲਾਂ ਕਰਦੇ ਹਨ, ਸ਼ਾਇਦ ਉਹ ਜੋ ਫਕੀਰ ਆਏ ਸਨ ਉਹਨਾਂ ਨੇ ਹੀ ਕੋਈ ਮੰਤਰ ਮਾਰਿਆ ਹੈ, ਤਾਂ ਹੀ ਸਾਰਾ ਪਿੰਡ ਸੁਸਰੀ ਵਾਂਗ ਸਵਾ ਦਿੱਤਾ। ਜਿਵੇਂ ਜਿਵੇਂ ਲੋਕਾਂ ਨੂੰ ਜਾਗ ਆਉਂਦੀ ਹੈ, ਉਹ ਭੱਜਦੇ ਹੈ ਕਿ ਫੜੋ ਉਹਨਾਂ ਨੂੰ, ਉਹ ਟੱਪ ਗਏ ਹਨ। ਇੱਧਰ ਗੁਰੂ ਨਾਨਕ ਪਾਤਸ਼ਾਹ ਜੀ ਚੱਲਦੇ ਚੱਲਦੇ ਜੰਗਲ ਵੱਲ ਪਹੁੰਚ ਗਏ ਹਨ। ਪਿੱਛੋਂ ਉਹਨਾਂ ਨੇ ਆ ਕੇ ਉਹਨਾਂ ਨੂੰ ਘੇਰਾ ਪਾ ਲਿਆ ਤੇ ਕਹਿਣ ਲੱਗੇ, ਬਾਬਾ ਸਾਡੇ ਪਿੰਡ ਤੋਂ ਤਾਂ ਕੋਈ ਸੁੱਕਾ ਨਹੀਂ ਗਿਆ, ਤੁਸੀਂ ਇੱਥੋਂ ਕਿਵੇਂ ਲੰਘ ਜਾਵੋਗੇ? ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਇੱਕ ਰੁੱਖ ਇੱਕ ਰੁੱਖ ਦੇ ਨਾਲ ਬੰਨ੍ਹਿਆ ਹੈ ਤੇ ਕਹਿਣ ਲੱਗੇ, ਤੁਹਾਡੇ ਕੋਲ ਜੋ ਕੁਛ ਵੀ ਜੋ ਕੁਛ ਵੀ ਹੈ ਉਹ ਕੱਢ ਦਿਓ, ਨਹੀਂ ਤਾਂ ਤੁਹਾਨੂੰ ਅਸੀਂ ਮਾਰ ਦੇਣਾ ਹੈ। ਬਾਬਾ ਜੀ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਸਾਡੇ ਕੋਲ ਤਾਂ ਭਾਈ ਕੁਛ ਨਹੀਂ ਹੈ, ਅਸੀਂ ਤਾਂ ਰੱਬ ਦੇ ਫਕੀਰ ਹਾਂ, ਨਾਮ ਜਪਣ ਵਾਲੇ ਬੰਦੇ ਹਾਂ, ਸਾਡੇ ਕੋਲ ਤਾਂ ਸਿਰਫ ਆਹ ਕੱਪੜੇ ਪਾਏ ਹੈ। ਉਹ ਕਹਿਣ ਲੱਗੇ, ਨਹੀਂ ਨਹੀਂ, ਤੁਸੀਂ ਬੜੀ ਅਮੀਰ ਬੰਦੇ ਜਾਪਦੇ ਹੋ, ਤੁਹਾਡੇ ਕੋਲ ਜੋ ਕੁਝ ਵੀ ਹੈ ਕੱਢ ਦਿਓ, ਨਹੀਂ ਤਾਂ ਤੁਹਾਨੂੰ ਅਸੀਂ ਮਾਰ ਦੇਣਾ ਹੈ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਸਾਡੀ ਇੱਕ ਇੱਛਾ ਪੂਰੀ ਕਰ ਦਿਓ। ਉਹ ਕਹਿਣ ਲੱਗੇ, ਹਾਂ ਸੁਣਿਆ ਹੈ ਕਿ ਮਰਨ ਵਾਲੇ ਦੀ ਇੱਕ ਇੱਛਾ ਪੂਰੀ ਕਰ ਦੇਣੀ ਚਾਹੀਦੀ ਹੈ। ਕਹਿਣ ਲੱਗੇ, ਤੁਹਾਡੀ ਇੱਛਾ ਕੀ ਹੈ? ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਸਾਨੂੰ ਮਾਰ ਕੇ ਸਾਡੇ ਸਰੀਰਾਂ ਦਾ ਸੰਸਕਾਰ ਜ਼ਰੂਰ ਕਰ ਦੇਣਾ। ਉਹ ਕਹਿਣ ਲੱਗੇ, ਬਾਬਾ ਤੂੰ ਕਿੱਦਾਂ ਦੀਆਂ ਗੱਲਾਂ ਕਰਦਾ ਹੈ, ਇਸ ਜੰਗਲ ਵਿੱਚ ਹੁਣ ਅਸੀਂ ਕਿੱਥੋਂ ਅੱਗ ਲੈ ਕੇ ਆਈਏ? ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਉਹ ਵੇਖੋ ਸਾਹਮਣੇ ਇੱਕ ਕਿਸੇ ਇਨਸਾਨ ਦਾ ਸਿਵਾ ਬਲ ਰਿਹਾ ਹੈ, ਤੁਸੀਂ ਉੱਥੋਂ ਅੱਗ ਲੈ ਕੇ ਆਵੋ ਤੇ ਸਾਡੇ ਸਰੀਰਾਂ ਦਾ ਸੰਸਕਾਰ ਕਰ ਦੇਣਾ।
ਉਹ ਕਹਿਣ ਲੱਗਿਆ, ਬਾਬਾ ਤੂੰ ਬੜਾ ਹੁਸ਼ਿਆਰ ਹੈ, ਬੜਾ ਹੁਸ਼ਿਆਰ ਬਣਦਾ ਹੈ, ਅਸੀਂ ਅੱਗ ਲੈਣ ਜਾਵਾਂਗੇ, ਤੁਸੀਂ ਪਿੱਛੋਂ ਇੱਥੋਂ ਭੱਜ ਜਾਵੋਗੇ। ਉਹ ਕਹਿਣ ਲੱਗੇ, ਮਹਾਰਾਜ ਕਹਿਣ ਲੱਗੇ, ਬਾਬਾ ਨਾਨਕ ਜੀ ਕਹਿਣ ਲੱਗੇ, ਤੁਸੀਂ ਸਾਨੂੰ ਇੱਥੇ ਬੰਨ੍ਹ ਜਾਵੋ, ਤੁਹਾਡਾ ਸਾਡਾ ਇੱਕ ਬੰਦਾ ਇੱਥੇ ਛੱਡ ਜਾਵੋ, ਤੁਸੀਂ ਅੱਗ ਲੈ ਕੇ ਆਵੋ। ਉਸੇ ਹੀ ਤਰ੍ਹਾਂ ਉਹਨਾਂ ਨੇ ਆਪਣਾ ਇੱਕ ਸਾਥੀ ਛੱਡਿਆ ਉੱਥੇ ਤੇ ਕੁਝ ਕੁ ਨਾਲ ਲੋਕ ਨੇ ਪਿੰਡ ਦੇ ਉੱਥੋਂ ਜਾ ਰਹੇ ਹਨ। ਉੱਥੇ ਜਾ ਕੇ ਉਹਨਾਂ ਨੇ ਇੱਕ ਐਸੀ ਦਾਸਤਾਂ ਦੇਖੀ ਹੈ ਕਿ ਕੁਝ ਲੋਕ ਝਗੜਾ ਕਰ ਰਹੇ ਹਨ, ਕੁਝ ਤਾਂ ਦੇਵ ਦੇਵਤੇ ਹਨ ਅਤੇ ਕੁਝ ਜਮਦੂਤ ਉਸ ਸਿੰਘਾਂ ਵਾਲੇ ਇਨਸਾਨ ਉਹਨਾਂ ਨੇ ਵੇਖਿਆ ਉੱਥੇ। ਉਹ ਕਹਿਣ ਲੱਗੇ, ਤੁਸੀਂ ਕਿਉਂ ਝਗੜਾ ਕਰ ਰਹੇ ਹੋ? ਉਹ ਜਿਹੜੇ ਧਰਮਰਾਜ ਦੇ ਜਮਦੂਤ ਸੀਗੇ ਉੱਥੇ ਸਿੰਘਾਂ ਵਾਲੇ, ਉਹ ਕਹਿਣ ਲੱਗੇ, ਇਸ ਬੰਦੇ ਨੇ ਸਾਰੀ ਉਮਰ ਹੀ ਪਾਪ ਕੀਤੇ ਹਨ, ਅਸੀਂ ਇਹਨੂੰ ਨਰਕਾਂ ਵਿੱਚ ਲੈ ਕੇ ਜਾਣਾ ਹੈ। ਉਸੇ ਸਾਈਡ ਦੇਵਤੇ ਕਹਿਣ ਲੱਗੇ, ਨਹੀਂ ਨਹੀਂ, ਇਸ ਬੰਦੇ ਨੇ ਭਾਵੇਂ ਸਾਰੀ ਉਮਰ ਪਾਪ ਕੀਤੇ ਹਨ, ਪਰ ਇਹਦੇ ਵੱਲ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਂਗਲ ਹੋ ਗਈ, ਹੁਣ ਇਹਦੇ ਸਾਰੇ ਹੀ ਪਾਪ ਮਾਫ ਕਰ ਦਿੱਤੇ, ਇਹਦੇ ਸਾਰੇ ਹੀ ਪਾਪ ਮਾਫ ਹੋ ਗਏ, ਇਹਨੂੰ ਹੁਣ ਸੱਚਖੰਡ ਲੈ ਕੇ ਜਾਣਾ। ਉਹ ਲੋਕ ਇਹ ਸਭ ਦੇਖ ਰਹੇ ਸਨ ਤੇ ਕਹਿਣ ਲੱਗੇ, ਤੁਸੀਂ ਕਿਸ ਨਾਨਕ ਦੀ ਗੱਲ ਕਰਦੇ ਹੋ, ਕਿਹੜਾ ਬਾਬਾ ਨਾਨਕ? ਉਹ ਕਹਿਣ ਲੱਗੇ, ਜਿਹਦੇ ਵਾਸਤੇ ਤੁਸੀਂ ਅੱਗ ਲੈਣ ਆਏ ਹੋ ਨਾ, ਉਹੀ ਬਾਬਾ ਨਾਨਕ ਹੈ ਜਿਹਨੂੰ ਤੁਸੀਂ ਮਾਰਨ ਵਾਸਤੇ ਅੱਗ ਲੈਣ ਆਏ ਹੋ। ਇੰਨੀ ਗੱਲ ਸੁਣ ਕੇ ਸੰਗਤ ਜੀਓ ਉੱਥੋਂ ਦੌੜੇ ਤੇ ਦੌੜ ਕੇ ਉੱਥੇ ਪਹੁੰਚ ਗਏ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲੇ। ਜਾ ਕੇ ਉਹਨਾਂ ਨੇ ਉਹਨਾਂ ਦੇ ਚਰਨ ਪਕੜ ਲਏ ਤੇ ਕਹਿਣ ਲੱਗੇ, ਹੇ ਬਾਬਾ, ਤੂੰ ਸਾਨੂੰ ਮਾਫ ਕਰ ਦੇ, ਅਸੀਂ ਬਹੁਤ ਹੀ ਮਾੜਾ ਕੰਮ ਕਰਨ ਲੱਗੇ ਸਨ। ਤੇ ਉਹਨਾਂ ਦੇ ਨਾਲ ਦੇ ਸਾਥੀ ਕਹਿਣ ਲੱਗੇ ਕਿ ਤੁਹਾਨੂੰ ਕੀ ਹੋ ਗਿਆ, ਤੁਸੀਂ ਇਹਦੇ ਬਾਬੇ ਦੇ ਪੈਰ ਕਿਉਂ ਫੜਦੇ ਹੋ? ਉਹ ਕਹਿਣ ਲੱਗੇ, ਇਹ ਕੋਈ ਆਮ ਬੰਦਾ, ਕੋਈ ਆਮ ਫਕੀਰ ਨਹੀਂ ਹੈ, ਇਹ ਰੱਬ ਦਾ ਰੂਪ ਹੈ। ਅਸੀਂ ਜੋ ਵੇਖਿਆ ਹੈ, ਸ਼ਾਇਦ ਤੁਸੀਂ ਵੇਖਦੇ, ਸ਼ਾਇਦ ਤੁਸੀਂ ਵੀ ਇਹ ਗੱਲ ਨਹੀਂ ਸੋਚਣੀ ਸੀ। ਉਸ ਤੋਂ ਬਾਅਦ ਉਹਨਾਂ ਨੇ ਗੁਰੂ ਪਾਤਸ਼ਾਹ ਜੀ ਨੂੰ ਖੋਲ੍ਹਿਆ ਤੇ ਗੁਰੂ ਪਾਤਸ਼ਾਹ ਦਾ ਸਤਿਕਾਰ ਕੀਤਾ, ਆਪਣੇ ਪਿੰਡ ਲੈ ਗਏ ਤੇ ਉੱਥੇ ਜਾ ਕੇ ਗੁਰੂ ਜੀ ਨੂੰ ਸੱਚੇ ਸੁੱਚੇ ਭੋਜਨ ਛਕਾਇਆ ਤੇ ਗੁਰੂ ਜੀ ਉੱਥੇ ਕੁਝ ਟਾਈਮ ਰਹੇ ਤੇ ਕਹਿਣ ਲੱਗੇ ਕਿ ਤੁਸੀਂ ਭਾਈ ਇਹ ਸਾਰੇ ਮਾੜੇ ਕੰਮ ਛੱਡ ਦੇਵੋ, ਸੱਚੀ ਕਿਰਤ ਕਰੋ। ਤੇ ਉੱਥੇ ਗੁਰੂ ਜੀ ਨੇ ਇੱਕ ਧਰਮਸ਼ਾਲਾ ਬਣਵਾਈ ਤੇ ਸਾਰੇ ਹੀ ਨਗਰ ਨੂੰ ਉੱਥੇ ਬਹਿ ਕੇ ਨਾਮ ਜਪਾਇਆ ਤੇ ਉਸ ਭਟਕੇ ਹੋਏ ਲੋਕਾਂ ਨੂੰ ਸਿੱਧੇ ਰਸਤੇ ਪਾਇਆ। ਕੁਝ ਟਾਈਮ ਕੁਝ ਦਿਨ ਗੁਰੂ ਜੀ ਉੱਥੇ ਰਹੇ ਤੇ ਲੋਕਾਂ ਨੂੰ ਬੜਾ ਹੀ ਆਨੰਦ ਮਾਣਿਆ ਤੇ ਉੱਥੋਂ ਦੇ ਲੋਕ ਉਸ ਵੇਲੇ ਨਾਮ ਜਪਣ ਲੱਗ ਪਏ ਸਨ। ਉਸ ਤੋਂ ਬਾਅਦ ਗੁਰੂ ਜੀ ਉੱਥੋਂ ਚੱਲਦੇ ਚੱਲਦੇ ਯਾਤਰਾ ਸੰਸਾਰ ਦੀ ਕਰਨ ਵਾਸਤੇ ਤੁਰ ਗਏ। ਇਸ ਤਰ੍ਹਾਂ ਲੋਕਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਸੱਚੇ ਰਸਤੇ ਪਾ ਕੇ ਉਹਨਾਂ ਨੂੰ ਆਪਣਾ ਮਾਰਗ ਦਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।